ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪੂਜਾ ਕਪੂਰ DDJalandhar ਦੇ ਆਪਣੇ ਸਾਰੇ ਦਰਸ਼ਕਾਂ ਦਾ ਹੈਲੋ ਡਾਕਟਰ ਦੀ ਅੱਜ ਦੀ ਲੜੀ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਦਰਸ਼ਕੋ, ਲਾਈਵ ਟੈਲੀਕਾਸਟ ਪ੍ਰੋਗਰਾਮ ਹੈ ਔਰ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਹਰ ਹਫਤੇ ਅਸੀਂ ਤੁਹਾਡੇ ਰੂਬਰੂ ਲੈ ਕੇ ਆਨੇ ਵੱਖ-ਵੱਖ ਡਾਕਟਰਾਂ ਨੂੰ ਤੇ ਅਸੀਂ ਗੱਲ ਕਰਦੇ ਹਾਂ, ਚਰਚਾ ਕਰਦੇ ਹਾਂ ਅਲੱਗ-ਅਲੱਗ ਬਿਮਾਰੀਆਂ ਬਾਰੇ। ਉਸੇ ਸ਼੍ਰੰਖਲਾ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਇੱਕ ਬਹੁਤ ਹੀ ਅੱਛਾ ਟੌਪਿਕ ਡਿਸਕਸ ਕਰਨ ਲਈ ਤੁਹਾਡੇ ਲਈ ਚੂਜ਼ ਕੀਤਾ ਹੈ। ਅੱਜ ਦਾ ਟੌਪਿਕ ਹੈਗਾ ਹੈ ਐਨੀਮੀਆ। ਐਨੀਮੀਆ ਮਾਨੇ ਖੂਨ ਦੀ ਘਾਟ, ਖੂਨ ਦੀ ਕਮੀ, ਜਿਹਨੂੰ ਡਿਟੇਲ ਵਿੱਚ ਡਿਸਕਸ ਕਰਨ ਲਈ ਅਸੀਂ ਇੱਕ ਸਪੈਸ਼ਲਿਸਟ ਡਾਕਟਰ, ਡਾਕਟਰ TS Randhawa ਜੀ ਆਪਣੇ ਸਟੂਡੀਓ ਵਿੱਚ ਬੁਲਾਏ ਨੇ। ਡਾਕਟਰ ਸਾਹਿਬ, ਤੁਹਾਡਾ ਸਾਡੇ ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ ਔਰ ਪਿਛਲੇ ਕਿੰਨੇ ਹੀ ਸਾਲਾਂ ਤੋਂ ਸ਼ਹਿਰ ਵਿੱਚ ਆਪਣੀ ਸੇਵਾਵਾਂ ਦੇ ਰਹੇ ਨੇ। ਦਰਸ਼ਕੋ, ਹਾਲਾਂਕਿ ਅੱਜ ਦਾ ਟੌਪਿਕ ਚਰਚਾ ਦਾ ਰਹੇਗਾ ਖੂਨ ਦੀ ਘਾਟ ਯਾਨੀ ਕਿ ਐਨੀਮੀਆ, ਜਿਹਦੇ 'ਚ ਅਸੀਂ ਸਪੈਸੀਫਿਕਲੀ ਗੱਲਬਾਤ ਕਰਾਂਗੇ ਖੂਨ ਦੀ ਘਾਟ ਬੱਚਿਆਂ ਵਿੱਚ, ਲੇਕਿਨ ਨਾਲ ਦੇ ਨਾਲ ਮਾਵਾਂ ਵਿੱਚ, ਕੁੜੀਆਂ ਵਿੱਚ ਵੀ ਅਸੀਂ ਖੂਨ ਦੀ ਘਾਟ ਬਾਰੇ ਚਰਚਾ ਕਰਾਂਗੇ ਤੇ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਹੈ। ਆਪਣਾ ਪਹਿਲਾ ਸਵਾਲ ਡਾਕਟਰ ਰੰਧਾਵਾ ਸਰ ਨੂੰ ਪੁੱਛਣਾ ਚਾਹਾਂਗੀ। ਸਰ, ਐਨੀਮੀਆ ਕਿੱਦਾਂ ਦੀ ਬਿਮਾਰੀ ਹੁੰਦੀ ਹੈ? ਕੀ ਹੁੰਦਾ ਐਨੀਮੀਆ?
ਅਨੀਮੀਆ ਖੂਨ ਦੀ ਘਾਟ ਬਹੁਤ ਸਰਲ ਭਾਸ਼ਾ 'ਚ ਕਹੀਏ ਤਾਂ ਹੀਮੋਗਲੋਬਿਨ ਸਾਡੇ ਲਾਲ ਲਹੂ ਦੇ ਕਣਾਂ ਦੇ ਵਿੱਚ ਇੱਕ ਐਲੀਮੈਂਟ ਹੈ ਅਗਰ ਉਹਦੀ ਮਾਤਰਾ ਘੱਟ ਹੋਏਗੀ ਤਾਂ ਅਸੀਂ ਉਹਨੂੰ ਅਨੀਮੀਆ ਕਿਹਾ ਜਾਂਦਾ।
ਜੀ। ਜੀ। ਸਰ, ਮਾਤਰਾ ਕਿੰਨੀ ਨਾਰਮਲ ਹੋਣੀ ਚਾਹੀਦੀ ਹੈ? ਸਰ, ਇਹ ਏਜ ਦੇ ਹਿਸਾਬ ਨਾਲ ਹੁੰਦੀ ਹੈ?
ਯੈਸ, ਸਭ ਤੋਂ ਜ਼ਿਆਦਾ ਮਾਤਰਾ ਜੰਮਦੇ ਨਿਆਣੇ 'ਚ, ਨਿਊ ਬੋਰਨ 'ਚ ਹੁੰਦੀ ਹੈ, ਪਾਈ ਜਾਂਦੀ ਹੈ, ਜਿਹੜੀ ਕਿ 16 ਤੋਂ 18, ਔਰ ਲਾਈਫ 'ਚ ਦੁਬਾਰਾ ਕਦੇ ਵੀ ਉਨੀ ਨਹੀਂ ਹੁੰਦੀ। ਇਹ ਇੱਕ ਕੁਦਰਤ ਦਾ ਕਰਿਸ਼ਮਾ ਸਮਝ ਲਓ, ਵਰਦਾਨ ਸਮਝ ਲਓ।
ਔਰ ਐਸਾ ਕਿਉਂ ਡਾਕਟਰ ਸਾਹਿਬ?
ਕਿਉਂਕਿ ਇਨੀਸ਼ੀਅਲ ਈਅਰਸ ਦੇ ਵਿੱਚ ਬੱਚੇ ਨੂੰ ਇੱਕ ਪਰਪੱਕ ਤਿਆਰ ਕਰਕੇ ਭੇਜਿਆ ਜਾਂਦਾ ਔਰ ਉਹਦੇ ਸਟੋਰ ਵੀ, ਅਗਰ ਮਾਂ ਦੇ ਸਟੋਰ ਪੂਰੇ ਹੋਣਗੇ ਤਾਂ ਬੱਚੇ ਦੇ ਸਟੋਰ ਵੀ ਅਗਲੇ 6 ਮਹੀਨੇ ਤੱਕ, ਕਿਉਂਕਿ ਉਹਨੇ ਆਇਰਨ ਵਾਲਾ ਕੋਈ ਵੀ ਬਹੁਤਾ ਫੂਡ ਨਹੀਂ ਖਾਣਾ, ਦੁੱਧ ਹੀ ਪ੍ਰਿੰਸੀਪਲ ਉਹਦੀ ਡਾਈਟ ਹੋਣੀ ਹੈ ਸੋ ਤਾਂ ਕਿ ਉਨੀ ਦੇਰ ਤੱਕ ਉਹ ਟਾਈਮ ਉਹਦਾ ਨਿਕਲ ਜਾਏ।
ਅਡੋਲੈਸੈਂਟ ਦੇ ਵਿੱਚ ਵੀ ਜਦੋਂ ਸਡਨ ਗਰੋਥ ਸਪਰਟ ਆਉਂਦਾ, ਇਸੇ ਤਰ੍ਹਾਂ ਹੀ ਪ੍ਰੈਗਨੈਂਟ ਲੇਡੀਜ਼ ਹੈ, ਜਦੋਂ ਸਰੀਰ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਉਦੋਂ, ਤੇ ਸਿਆਣੀ ਉਮਰ ਜਦੋਂ ਕਿ ਵੀਅਰ ਐਂਡ ਟੀਅਰ ਸਰੀਰ ਦੀ ਜਿਹੜੀ ਹੈਗੀ ਹੈ ਉਹ ਜ਼ਿਆਦਾ ਲੋਡ ਪੈਂਦੀ ਹੈਗੀ ਆ। ਸੋ ਹਰ ਏਜ ਲਈ ਇੱਕ ਸਪੈਸੀਫਿਕ ਕੱਟ ਆਫ ਬਣੇ ਹੋਏ, ਪਰ ਇਨ ਜਨਰਲ ਜੇ ਆਪਾਂ 10 ਤੋਂ 12 ਚੇਤੇ ਰੱਖਣ ਵਾਸਤੇ, ਇਹ ਕੋਈ ਫਾਈਨਲ ਵੈਲਿਊ ਨਹੀਂ, ਬੰਦਾ ਕਹੇ ਮੇਰਾ 10 ਹੈ ਤਾਂ ਮੈਂ ਬਹੁਤ ਵਧੀਆ, ਕਿਉਂਕਿ ਇੱਕ ਅਡੋਲੈਸੈਂਟ ਨੂੰ ਕਵਾਂਗੇ 10 ਤੋਂ ਅਨੀਮੀਆ ਦੀ ਕੈਟਾਗਰੀ 'ਚ ਘੱਟ ਖੂਨ 'ਚ ਹੀ ਆਵੇਗਾ। ਪਰ ਯਾਦ ਰੱਖਣ ਵਾਸਤੇ 10 ਤੋਂ 12 ਨੂੰ ਇੱਕ ਐਵਰੇਜ ਬੰਦਾ ਹੈ, ਜਨਾਨੀ ਹੈ, ਲੜਕਾ ਹੈ, ਲੜਕੀ ਹੈ, ਅਗਰ ਉਹਦਾ 12% ਤੋਂ ਉੱਪਰ ਹੈ ਤਾਂ ਉਹਨੂੰ ਅਸੀਂ ਨਾਰਮਲ 'ਚ ਗਿਣਾਂਗੇ। ਉਹ ਤੋਂ ਘੱਟ ਜਦੋਂ ਵੀ ਹੈ ਤਾਂ ਉਹਨੂੰ ਅਨੀਮੀਆ 'ਚ ਗਿਣਾਂਗੇ।
ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਇੱਕ ਮੈਨੂੰ ਕੱਟ ਆਫ ਦਿੱਤੀ ਏਜ ਵਾਈਜ਼, ਸੈਕਸ ਵਾਈਜ਼, ਤੇ ਮੈਂ ਇਹ ਪੁੱਛਣਾ ਚਾਹਾਂਗੀ, ਜੇ ਸਪੋਜ਼ ਅੱਜ ਕੱਲ੍ਹ ਖਾਣ ਪੀਣ ਇਸ ਤਰ੍ਹਾਂ ਦਾ ਹੈ, ਲੋਕੀ ਟੈਸਟ ਨਹੀਂ ਕਰਾ ਕੇ ਰਾਜ਼ੀ, ਆਪਣੀ ਸਿਹਤ ਵੱਲੋਂ ਬਿਲਕੁਲ ਇਗਨੋਰ ਹੋਏ ਪਏ ਹੈ। ਸਪੋਜ਼ ਇਹ ਐਨੀਮੀਆ, ਖੂਨ ਦੀ ਘਾਟ ਇਗਨੋਰ ਹੋ ਜਾਂਦੀ ਹੈ, 10 ਤੋਂ 7, 7 ਤੋਂ 8 ਪਹੁੰਚ ਜਾਂਦੀ ਹੈ, ਤੇ ਇਹ ਕਿਉਂ ਇੰਨਾ ਜ਼ਿਆਦਾ ਜ਼ਰੂਰੀ ਹੈ ਕਿ ਸਰੀਰ ਵਿੱਚ ਖੂਨ ਪੂਰਾ ਹੋਣਾ ਕਿਉਂ ਜ਼ਰੂਰੀ ਹੈ? ਐਨੀਮੀਆ ਕਿਉਂ ਨਹੀਂ ਹੋਣਾ ਚਾਹੀਦਾ ਬਾਡੀ ਵਿੱਚ?
ਹੀਮੋਗਲੋਬਿਨ ਦਾ ਜਿਹੜਾ ਮੇਨ ਕੰਮ ਹੈ ਸਾਡੇ ਰੈੱਡ ਬਲੱਡ ਸੈੱਲ ਦਾ, ਉਹ ਫੇਫੜਿਆਂ ਤੋਂ ਆਕਸੀਜਨ ਲੈ ਕੇ, ਇਹ ਕੈਰੀਅਰ ਹੈ, ਇਹਨਾਂ ਪੂਰੇ ਸਰੀਰ ਨੂੰ ਸਪਲਾਈ ਕਰਨੀ ਹੈ। ਸੋ ਜਿਹੜੀ ਪਰਫਾਰਮੈਂਸ ਹੈ ਸਾਡੇ ਬਾਕੀ ਸਾਰੇ ਆਰਗਨਸ ਦੀ, ਉਹ ਆਕਸੀਜਨ ਤੇ ਡਿਪੈਂਡੈਂਟ ਹੈ ਤੇ ਐਨਰਜੀ ਜਨਰੇਸ਼ਨ ਜਿਹੜੀ ਹੈ ਉਹ ਆਕਸੀਜਨ ਤੇ ਡਿਪੈਂਡੈਂਟ ਹੈ। ਸੋ ਅਗਰ ਖੂਨ ਪੂਰਾ ਹੋਏਗਾ ਤੇ ਬਾਕੀ ਆਰਗਨ ਜਿਹੜੇ ਆ, ਭਾਵੇਂ ਉਹ ਜਿਗਰ ਹੈ, ਭਾਵੇਂ ਉਹ ਗੁਰਦੇ, ਭਾਵੇਂ ਦਿਮਾਗ, ਭਾਵੇਂ ਹਾਰਟ ਖੁਦ, ਉਹਨਾਂ ਦੇ ਕੰਮ ਕਰਨ ਦੀ ਸਮਰੱਥਾ ਤਾਂ ਹੀ ਬਰਕਰਾਰ ਹੋਏਗੀ। ਤੇ ਸਾਡੀਆਂ ਮਾਸਪੇਸ਼ੀਆਂ, ਪੱਠੇ ਜਿਨ੍ਹਾਂ ਨੂੰ ਕਹਿੰਦੇ, ਜਿਨ੍ਹਾਂ ਵਿੱਚ ਵੀ ਖੂਨ ਬਹੁਤ ਹੌਲੀ-ਹੌਲੀ ਘਟੇਗਾ, ਉਹਨਾਂ ਨੂੰ ਕਈ ਵਾਰੀ ਸਿੰਪਟਮ ਦਾ ਪਤਾ ਹੀ ਨਹੀਂ ਲੱਗਦਾ, ਕਿਉਂਕਿ ਸਾਡਾ ਬਾਡੀ ਅਕੋਮੋਡੇਟ ਕਰ ਜਾਂਦਾ। ਇਸ ਕਰਕੇ ਬਹੁਤ ਜਨਰਲ ਵੇਗ ਸਿੰਪਟਮ ਹੋਣਗੇ, ਸੁਸਤੀ, ਥਕਾਵਟ, ਜਲਦੀ ਥੱਕ ਜਾਣਾ, ਥੋੜਾ ਜਿਹਾ ਤੁਰਿਆ ਜਾਂ ਪੌੜੀਆਂ ਚੜਿਆ ਸਾਹ ਚੜ ਜਾਣਾ। ਇਹ ਜਨਰਲ ਸਿੰਪਟਮ ਵੱਡਿਆਂ ਦੇ ਆ। ਜਿਹੜੇ ਬਹੁਤ ਛੋਟੇ ਬੱਚੇ, ਉਹਨਾਂ ਦੇ ਵਿੱਚ ਚਿੜਚਿੜਾਪਣ, ਪ੍ਰੋਪਰ ਨੀਂਦ ਨਾ ਹੋਣਾ, ਜਾਂ ਉਹ ਚੀਜ਼ਾਂ ਜਿਹੜੀਆਂ ਖਾਣ ਵਾਲੀਆਂ ਨਹੀਂ, ਜਿੱਦਾਂ ਮਿੱਟੀ ਹੈ, ਕੋਲੇ ਹੈ, ਕਾਗਜ਼ ਹੈ, ਪਹਿਲੇ ਸਮੇਂ ਸਲੇਟੀਆਂ ਕਾਮਨਲੀ ਯੂਜ਼ ਹੁੰਦੀਆਂ ਸੀ, ਠੀਕ ਹੈ, ਵਾਲ, ਸਾਬਣ, ਸਰਫ, ਠੀਕ ਹੈ ਨਾ,
ਡਾਕਟਰ ਸਾਹਿਬ, ਇਹ ਇੰਨਾ ਐਕਸਟ੍ਰੀਮ ਜਿਹੜੇ ਤੁਸੀਂ ਲੱਛਣ ਦੱਸ ਰਹੇ ਹੈ, ਕੀ ਇਹ 10 ਪੁਆਇੰਟ ਤੇ ਹੀ ਸ਼ੁਰੂ ਹੋ ਜਾਂਦੇ ਕਿ ਹੋਰ ਘਟਣ ਤੇ?
ਨਹੀਂ, ਸ਼ੁਰੂਆਤੀ ਲੱਛਣ ਬਹੁਤ ਹੀ ਨਾਨ ਸਪੈਸੀਫਿਕ ਜਿੱਦਾਂ ਮੈਂ ਦੱਸਿਆ ਹੋਣਗੇ, ਪਰ ਜੇ ਉਹਨੂੰ ਇਗਨੋਰ ਕਰੀ ਜਾਵਾਂਗੇ, ਟਰੀਟ ਨਹੀਂ ਕਰਾਂਗੇ, ਤੇ ਹੌਲੀ ਹੌਲੀ ਜਿਹੜੇ ਉਹ ਵੱਧਦੇ ਜਾਣਗੇ। ਨੰਬਰ 2, ਜਿਹੜੇ ਬਾਕੀ ਆਰਗਨਸ ਦਾ ਹੈਗਾ, ਉਹਨਾਂ ਦੀ ਪਰਫਾਰਮੈਂਸ ਦੀ ਝਲਕ ਵੀ ਸਾਨੂੰ ਨਜ਼ਰ ਆਉਣ ਲੱਗ ਜਾਏਗੀ। ਜਿਸ ਤਰ੍ਹਾਂ ਸਕੂਲ ਪਰਫਾਰਮੈਂਸ ਹੈ ਜੀ, ਥੋੜੇ ਵੱਡੇ ਬੱਚਿਆਂ ਦੇ ਵਿੱਚ ਉਹਦੇ 'ਚ ਤੁਹਾਨੂੰ ਲੱਗੇਗਾ। ਬਿਹੇਵੀਅਰ ਚੇਂਜਸ ਬਹੁਤ ਇੰਪੋਰਟੈਂਟ ਚੀਜ਼ ਹੈਗੀ ਬੱਚਿਆਂ ਦੇ ਨਾਲ ਸੰਬੰਧਿਤ ਜੇ ਦੇਖੀਏ ਤਾਂ। ਵੱਡਿਆਂ ਦੇ ਵਿੱਚ ਜਿੱਦਾਂ ਜੇ let's suppose heart ਦੀ ਕੰਮ ਕਰਨ ਦੀ ਪਰਫਾਰਮੈਂਸ ਘਟ ਗਈ ਤਾਂ ਉਹਨੂੰ ਚੱਲਦਿਆਂ ਸਾਹ ਚੜੇਗਾ, ਕੰਮ ਕਰਨ ਦੀ ਸਮਰੱਥਾ, ਜਿਹੜਾ ਕੋਈ ਬੰਦਾ ਸਪੋਜ਼ ਮੈਨੂਅਲ ਕੰਮ ਕਰਦਾ, ਉਹਨੂੰ ਬਹੁਤ ਛੇਤੀ ਡਿਟੈਕਟ ਹੋਏਗਾ। ਇੱਕ ਬੰਦਾ ਜਾਂਦਾ ਦਫ਼ਤਰ ਹੈ ਜਾਂ ਦੁਕਾਨ ਤੇ, ਆਪਣੀ ਗੱਦੀ ਤੇ ਸਾਰੀ ਦਿਹਾੜੀ ਬੈਠਾ ਰਹਿੰਦਾ, ਹੋ ਸਕਦਾ ਉਹਨੂੰ ਨਾ ਹੀ ਪਤਾ ਲੱਗੇ।
ਓਕੇ, ਲੇਕਿਨ ਜਿਹੜਾ ਮੈਨੂਅਲ ਵਰਕ ਕਰ ਰਿਹਾ, ਲੇਬਰਸ ਵਰਕ ਕਰ ਰਿਹਾ,
ਜਿੰਨਾ ਫਿਜ਼ੀਕਲ ਮੂਵਮੈਂਟ ਉਹਦੀ ਜ਼ਿਆਦਾ ਹੈ, ਮੰਨ ਲਓ ਇੱਕ ਰਿਕਸ਼ਾ ਚਲਾਉਣ ਵਾਲਾ ਹੈ, ਇੱਕ ਲੇਬਰਰ ਹੈਗਾ, ਇੱਕ ਪੱਲੇਦਾਰ ਹੈਗਾ, ਯੈਸ, ਕਿਸਾਨ ਹੈਗਾ, ਉਹਨੂੰ ਬਹੁਤ ਜਲਦੀ ਪਤਾ ਲੱਗੇਗਾ, ਯਾਰ ਅੱਗੇ ਮੈਂ ਚਾਰ ਪੰਜ ਬੋਰੀਆਂ ਚੜਾ ਵੀ ਲਵਾਂ ਟਰਾਲੀ ਤੇ ਤਾਂ ਨਹੀਂ ਫਰਕ ਪੈਂਦਾ ਸੀ, ਹੁਣ ਮੈਂ ਛੇਤੀ ਥੱਕ ਜਾਂਦਾ ਜਾਂ ਮੈਨੂੰ ਆਸਰਾ ਚਾਹੀਦਾ।
ਜੀ ਡਾਕਟਰ ਸਾਹਿਬ, ਇਹ ਤੇ ਤੁਸੀਂ ਦੱਸੀ ਗੱਲ ਕਿ ਡਾਕਟਰ ਕੋਲ ਪਹੁੰਚਣ ਦੀ ਹੈ ਨਾ, ਘਰ ਬੈਠੇ ਮਾਵਾਂ ਨੂੰ ਕਿੱਦਾਂ ਪਤਾ ਚੱਲੇ, ਕੀ ਦੇਖ ਕੇ, ਬੱਚੇ ਨੂੰ ਦੇਖ ਕੇ, ਹੈ ਨਾ, ਕਿ ਕੀ ਕੀ ਦੇਖਣ ਹੋ, ਕਿ ਕੋਈ ਨਖੂਨ ਚੈੱਕ ਹੋਣੇ ਹੈ, ਕੋਈ ਅੱਖ ਹੈ, ਕੋਈ ਸਕਿਨ ਹੈ, ਕਿ ਵੀ ਇਹ ਬੱਚੇ ਦਾ ਸਾਡਾ ਖੂਨ ਘਟਦਾ ਪਿਆ, ਕਿੱਦਾਂ ਸ਼ੁਰੂਆਤੀ ਕਿਹੜੇ ਸਿੰਪਟਮਸ ਐਂਡ ਸਾਈਨਸ ਕਿਹੜੇ ਹੁੰਦੇ ਨੇ?
ਸਭ ਤੋਂ ਈਜ਼ੀ ਚੀਜ਼ਾਂ ਹੈਗੀਆਂ ਕਿ ਜੀਭ ਦਾ ਰੰਗ, ਅੱਖਾਂ ਦੇ ਅੰਦਰੂਨੀ ਰੰਗ, ਨੌਹਾਂ ਦਾ ਰੰਗ। ਬੈਸਟ ਤਰੀਕਾ ਹੁੰਦਾ ਕਿ ਘਰ ਦੇ ਸਾਰੇ ਮੈਂਬਰਾਂ ਨੂੰ ਭਾਵੇਂ ਖਾਣੇ ਦੇ ਖਾਣ ਵੇਲੇ ਜਾਂ ਕਿਸੇ ਵੇਲੇ ਇਕੱਠੇ ਬੈਠੇ ਆ, ਇੱਕ ਦੂਜੇ ਦੇ ਨੌਹਾਂ ਨਾਲ ਕੰਪੇਅਰ ਕਰ ਲਓ। ਠੀਕ ਹੈ, ਕਿਸੇ ਦਾ ਵੀ ਨਾਰਮਲ ਤੋਂ ਘੱਟ ਹੈ, ਕਿਉਂਕਿ ਜਿਹੜਾ ਚਮੜੀ ਦਾ ਰੰਗ ਪੇਲ ਹੋਣਾ ਉਹ ਇੱਕ ਲੇਟ ਸਾਈਨ ਹੈ। ਅਰਲੀ ਸਾਈਨ ਜਿਹੜੇ ਹੈਗੇ ਪੇਲਰ ਹੀ ਹੈ।
ਹੂੰ ਹੂੰ
ਠੀਕ ਹੈ, ਜਿਉਂ-ਜਿਉਂ ਵੱਧਦਾ ਜਾਏਗਾ ਫਿਰ ਤਾਂ ਨਹੁੰ ਜਿਹੜੇ ਆ ਬਿਲਕੁਲ ਭੁਰਭੁਰੇ ਹੋ ਜਾਣਗੇ, ਟੁੱਟਣ ਲੱਗ ਪੈ ਜਾਣਗੇ, ਜਿਹੜਾ ਕਰਵੇਚਰ ਹੁੰਦਾ ਇੱਕ ਨੈਚੁਰਲ, ਉਹਦਾ ਲਾਸ ਹੋ ਜਾਏਗਾ। ਈਵਨ ਫਲੈਟ ਤੇ ਨਹੁੰ ਡੂੰਘੇ ਹੋਣ ਲੱਗ ਪੈਣ, ਨਹੁੰਆਂ ਦੇ ਵਿੱਚ ਡੂੰਘ ਪੈਣ ਲੱਗ ਪੈਂਦੇ, ਪਰ ਉਹ ਸੀਵੀਅਰ ਫਾਰਮਸ ਹੈਗੀਆਂ। ਅਰਲੀਐਸਟ ਜਿਹੜਾ ਪੇਲਰ ਹੈਗਾ, ਠੀਕ ਹੈ ਨਾ, ਇੱਕ ਪਲੱਤਣਪਣ, ਉਹ ਦੇਖ ਕੇ ਵੀ ਦੂਸਰਾ ਬੰਦਾ ਵੀ ਮਿੰਟ 'ਚ ਜੱਜ ਕਰੇਗਾ ਕਿ ਬੱਚੇ ਦਾ ਰੰਗ ਬੱਗਾ ਹੈ। ਆਮ ਤੌਰ ਤੇ ਪੰਜਾਬੀ ਭਾਸ਼ਾ ਦੇ ਵਿੱਚ ਇਹ ਸ਼ਬਦ ਵਰਤਿਆ ਜਾਂਦਾ ਹੈ ਕਿ ਕੋਈ ਇਹ 'ਚ ਪੜ੍ਹੇ ਜਾਂ ਅਨਪੜ੍ਹ ਵਾਲਾ ਕੋਈ ਹੈ ਨਹੀਂ ਹੈਗਾ।
ਡਾਕਟਰ ਸਾਹਿਬ, ਮਾਵਾਂ ਤਾਂ ਕਹਿੰਦੀਆਂ ਬੱਚਾ ਗੋਰਾ ਹੀ ਬਹੁਤ ਹੈ, ਰੰਗ ਹੀ ਬੜਾ ਸਾਫ਼ ਹੈ, ਉਹ ਮੰਨਦੀਆਂ ਹੀ ਨਹੀਂ।
ਇਹ ਚੀਜ਼ ਕਈ ਵਾਰੀ ਆਊਟ ਆਫ ਇਗਨੋਰੈਂਸ ਕਿ ਉਹਨਾਂ ਨੂੰ ਲੱਗਦਾ ਹੈਗਾ ਕਿ ਕਿਉਂਕਿ ਗੋਰੇ ਰੰਗ ਨੂੰ ਸਮਹਾਉ ਥੋੜਾ ਚੰਗਾ ਗਿਣਿਆ ਜਾਂਦਾ ਹੈਗਾ ਪੰਜਾਬੀਆਂ 'ਚ ਖਾਸ ਕਰਕੇ, ਤਾਂ ਉਹ ਇਸ ਚੀਜ਼ ਨੂੰ ਇਗਨੋਰ ਵੀ ਕਰ ਦਿੰਦੇ ਆ।
ਜੀ ਡਾਕਟਰ ਸਾਹਿਬ, ਐਨੀਮੀਆ ਦਾ, ਖੂਨ ਦੀ ਘਾਟ ਦਾ ਸਾਡੀ ਸੋਸਾਇਟੀ ਵਿੱਚ ਕਿੰਨਾ ਕੁ ਇਨਸੀਡੈਂਸ ਤੁਸੀਂ ਕਹੋਗੇ ਹੈਗਾ? ਕਿੰਨਾ ਕੁ ਸੀਵੀਅਰ ਇਹ ਚੀਜ਼ ਪ੍ਰੋਬਲਮ ਹੈਗੀ ਹੈ ਸਾਡੀ ਸੋਸਾਇਟੀ ਵਿੱਚ?
ਜੇ ਅਸੀਂ ਨੈਸ਼ਨਲ ਹੈਲਥ ਸਰਵੇ ਤੇ ਈਵਨ ਪੀਜੀਆਈ ਚੰਡੀਗੜ੍ਹ ਦਾ ਰੀਸੈਂਟ ਡਾਟਾ ਜਿਹੜਾ ਹੈਗਾ, ਜਿਹੜਾ ਕਿ ਉਹਨਾਂ ਨੇ ਪ੍ਰਾਈਵੇਟ ਸਕੂਲਾਂ 'ਚ ਕੀਤਾ ਬੱਚਿਆਂ ਦੇ ਉੱਪਰ, ਜਿਹਦੇ ਵਿੱਚ 5 ਸਾਲ ਤੋਂ ਲੈ ਕੇ 18 ਸਾਲ ਤੱਕ ਬੱਚੇ ਉਹਨਾਂ ਐਨਰੋਲ ਕੀਤੇ, ਉਹਨਾਂ ਨੂੰ ਖੁਦ ਇਸ ਚੀਜ਼ ਤੇ ਹੈਰਾਨੀ ਹੋਈ ਕਿ 65 ਤੋਂ 70% ਬੱਚੇ ਪ੍ਰਾਈਵੇਟ ਸਕੂਲਾਂ ਦੇ, ਜਿੱਥੇ ਕਿ ਸੋਚਿਆ ਜਾਂਦਾ ਹੈ ਕਿ ਚੰਗੇ ਭਲੇ ਘਰਾਂ ਦੇ ਨਿਆਣੇ ਜਿਹੜੇ ਉਸ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦਾ ਇੰਸੀਡੈਂਸ ਸੀ ਅਨੀਮੀਆ ਦਾ, ਪਰ ਓਵਰਆਲ 55 ਤੋਂ 60% ਦੇ ਵਿੱਚ ਵਿੱਚ ਨੈਸ਼ਨਲ ਐਵਰੇਜ ਹੈ ਜੀ, ਜੇ ਸਾਰੇ ਏਜ ਗਰੁੱਪਸ ਨੂੰ ਵੀ ਕੰਬਾਈਨ ਕਰ ਲਈਏ।
ਆ ਰਹੇ। ਹੁਣ ਵੀ ਡਾਕਟਰ ਸਾਹਿਬ, ਅੱਜ Also.
At this moment also. ਜੀ।
ਡਾਕਟਰ ਸਾਹਿਬ, ਇਹਦੇ ਆਪਾਂ ਟੈਸਟ ਕਿੱਦਾਂ ਕਰਾਂਦੇ? ਮਰੀਜ਼ ਤੁਹਾਡੇ ਕੋਲ ਆਇਆ, ਤੁਸੀਂ ਡਿਟੇਲ ਹਿਸਟਰੀ ਲਿੱਤੀ, ਸਾਈਨ ਸਿੰਪਟਮ ਲਿੱਤੇ, ਮਾਂ ਨੇ ਮੰਨਣਾ ਨਹੀਂ, ਬੱਚਾ ਗੋਰਾ ਹੀ ਬਹੁਤ ਹੈ ਮੇਰਾ। ਇਹਦੇ ਕਿਹੜੇ ਟੈਸਟ ਹੁੰਦੇ ਔਰ ਕੀ ਇਹ ਬਹੁਤ ਜ਼ਿਆਦਾ ਐਕਸਪੈਂਸਿਵ ਹੁੰਦੇ?
ਨਹੀਂ, ਟੈਸਟਾਂ ਤੋਂ ਪਹਿਲਾਂ ਜੇ ਆਪਾਂ ਉਹਨਾਂ ਦੇ ਕਾਰਨਾਂ ਤੇ ਜਾਈਏ,
ਕਾਰਨਾਂ ਤੇ।
ਜਿਹੜੇ ਲਾਲ ਕਣ ਹੈ, ਜਾਂ ਤਾਂ ਉਹ ਬਣਨਗੇ ਨਹੀਂ, ਜੇ ਉਹ ਬਣਦੇ ਆ ਤਾਂ ਜ਼ਿਆਦਾ ਟੁੱਟ ਜਾਂਦੇ ਆ, ਜਾਂ ਸਰੀਰ ਚੋਂ ਕਿਤੋਂ ਵੀ ਬਲੱਡ ਲਾਸ ਹੋ ਰਿਹਾ ਜਿਹੜਾ ਕਿ ਸਾਨੂੰ ਨਜ਼ਰ ਆ ਰਿਹਾ ਜਾਂ ਨਹੀਂ ਨਜ਼ਰ ਆ ਰਿਹਾ, ਜਿਹਨੂੰ ਓਕਲਟ ਬਲੱਡ ਲਾਸ ਕਹਿੰਦੇ ਆ। ਜਿਹੜੇ ਆਰਬੀਸੀ ਨਹੀਂ ਬਣਦੇ, ਉਹਦੇ ਵੀ ਮੇਨ ਦੋ ਕਾਰਨ ਹੈ। ਇੱਕ ਤਾਂ ਨਿਊਟ੍ਰੀਸ਼ਨ, ਕਿ ਤੁਹਾਡੀ ਖੁਰਾਕ 'ਚ ਆਇਰਨ, B12, folic acid ਦੀ ਜਿਹੜੇ ਕਿ ਜ਼ਰੂਰੀ ਤੱਤ ਹੈ, ਉਹਨਾਂ ਦੀ ਘਾਟ ਹੈ। ਤੁਹਾਡੇ ਸਰੀਰ ਦੀ ਕਪੈਸਿਟੀ ਹੈ ਪਰ ਸਰੀਰ ਬਣਾ ਨਹੀਂ ਰਿਹਾ ਖੂਨ। ਦੂਸਰਾ ਹੈ ਕਿ ਬੋਨ ਮੈਰੋ, ਜਿੱਥੇ ਕਿ ਸੈੱਲ ਜਿਹੜੇ ਹੈਗੇ ਆ ਬਣਨੇ ਆ, ਉਹ ਬੋਨ ਮੈਰੋ 'ਚ ਵਾਧੂ ਸੈੱਲ ਜਾਂ ਫੈਟ ਇਕੱਠੀ ਹੋ ਗਈ ਕਿਸੇ ਕਾਰਨ ਵਸ਼, ਕਿ ਜਿਹੜੇ ਪ੍ਰੀਕਰਸਰ ਸੈੱਲ ਜਿਹੜੇ ਉਹ ਹੀ ਬਹੁਤ ਘੱਟ ਹੈ।
ਬਣਦੇ ਆ,
ਜਿਹੜੇ ਹੈ ਉਹਨਾਂ ਦੀ ਕਪੈਸਿਟੀ ਤਾਂ ਭਾਵੇਂ ਠੀਕ ਹੈ, ਪਰ ਉਹਨਾਂ ਦੀ ਗਿਣਤੀ ਬੜੀ ਘੱਟ ਹੈ ਕਿ ਲੋੜ ਜੋਗਾ ਬਣਾ ਹੀ ਨਹੀਂ ਸਕਦੇ। ਜਿਨ੍ਹਾਂ ਕੇਸਾਂ ਦੇ ਵਿੱਚ ਬਣਦੇ ਜ਼ਿਆਦਾ ਪਰ ਉਹ ਛੇਤੀ ਟੁੱਟ ਜਾਂਦੇ, ਉਹ ਕੁਛ ਇੱਕ ਕੰਜੈਨੀਟਲ ਡਿਸਆਰਡਰ ਹੈ। ਨਾਰਥ ਇੰਡੀਆ 'ਚ ਥੈਲੇਸੀਮੀਆ ਸਭ ਤੋਂ ਕਾਮਨ ਹੈ ਜੀ। ਸੈਂਟਰਲ ਇੰਡੀਆ ਦੇ ਵਿੱਚ ਤੇ ਸਾਊਥ ਇੰਡੀਆ ਦੇ ਵਿੱਚ ਜਿਹੜਾ sickle cell anaemia, sickle cell disease, ਇਹ ਹੈਰੀਡਿਟੇਬਲ ਡਿਸਆਰਡਰ ਹੈ। ਉਹ ਜਮਾਂਦਰੂ ਪੁਸ਼ਤ ਦਰ ਪੁਸ਼ਤ ਹੋਣ ਵਾਲੀਆਂ ਚੀਜ਼ਾਂ।
ਜੀ ਸਰ, ਇਹ ਪ੍ਰੈਜ਼ੈਂਟ ਕਦੋਂ ਹੁੰਦੀਆਂ ਨੇ? ਜੇ ਇਹ ਜਮਾਂਦਰੂ ਚੀਜ਼ਾਂ ਨੇ, ਸਪੋਜ਼ ਇਹ ਟੁੱਟ ਹੀ ਰਿਹਾ ਹੈ, ਮਾਂ ਨੂੰ ਵੀ ਨਹੀਂ ਪਤਾ, ਬੱਚੇ ਨੂੰ ਵੀ ਨਹੀਂ ਪਤਾ, ਤੇ ਇਹਦੀ ਪ੍ਰੈਜੈਂਟੇਸ਼ਨ ਕਦੀ ਹੁੰਦੀ ਹੈ? ਇੱਕ ਮਹੀਨੇ ਤੇ ਅੰਦਰ ਪਹਿਲਾਂ ਔਰ ਦਿਖੇਗਾ, ਫਿਕਾਸ਼ 6 ਮਹੀਨੇ ਤੇ ਦਿਖਣੀ ਹੈ, ਕਿਸ ਤਰ੍ਹਾਂ ਹੋਏਗਾ?
ਨਹੀਂ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ, ਨਿਊ ਬੋਰਨ ਨੂੰ ਤਾਂ ਪਰਮਾਤਮਾ ਨੇ ਵਰਦਾਨ ਹੈ, ਉਹਦਾ ਕੁਝ ਨਹੀਂ ਹੋਣਾ ਜੀ। ਫਿਰ HB drop ਕਰਦਾ ਕਰਦਾ 2 ਤੋਂ 4 ਮਹੀਨੇ ਦੇ ਅੰਦਰ ਇਹ 7-8 ਲੈਵਲ ਤੱਕ ਵੀ ਡਾਊਨ ਆ ਸਕਦਾ, ਪਰ ਉਹਨੂੰ ਅਸੀਂ ਫਿਜ਼ੀਓਲੋਜੀਕਲ ਅਨੀਮੀਆ ਕਹਿੰਦੇ, ਬੱਚੇ 'ਚ ਕੋਈ ਸਿੰਪਟਮ ਨਹੀਂ ਹੋਏਗਾ। ਫਿਰ ਰਾਈਜ਼ ਕਰਨਾ ਸ਼ੁਰੂ ਕਰ ਦਿੰਦਾ। ਜਿਨ੍ਹਾਂ 'ਚ ਸੈੱਲ ਜ਼ਿਆਦਾ ਟੁੱਟਣਗੇ, ਉਹਨਾਂ 'ਚ ਉਹ ਰਾਈਜ਼ ਨਹੀਂ ਆਏਗਾ, ਜਾਂ ਬੱਚੇ ਨੂੰ ਐਗਜ਼ਾਮਿਨ ਕਰ ਤੇ ਉਹਦਾ ਜਿਗਰ ਜਾਂ ਤਿੱਲੀ ਵਧੇ ਹੋਏ ਨਜ਼ਰ ਆਉਂਦੇ, ਕਾਮਨ ਜਿੱਥੇ ਵੀ ਸੈੱਲ ਟੁੱਟਣ ਦੀ ਸ਼ਿਕਾਇਤ ਹੈਗੀ। ਇਹ ਉਦੋਂ ਹੀ ਸਿਨੈਰੀਓ ਹੁੰਦਾ ਕਿ ਜੇ ਕਿਸੇ ਪਰਿਵਾਰ ਨੂੰ ਪਹਿਲਾਂ ਪਤਾ ਹੀ ਨਹੀਂ ਕਿ ਇਹੋ ਜਿਹੀਆਂ ਚੀਜ਼ਾਂ ਐਗਜ਼ਿਸਟ ਵੀ ਕਰਦੀਆਂ। ਸੋ ਜਦੋਂ ਅਸੀਂ ਪ੍ਰੀਵੈਂਸ਼ਨ ਆਸਪੈਕਟ ਡਿਸਕਸ ਕਰਾਂਗੇ, ਉਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਹਰ ਪਰਿਵਾਰ ਨੂੰ ਆਪਣੇ ਨਾਨਕੇ ਦਾਦਕਿਆਂ ਦਾ ਟ੍ਰੈਂਡ ਜਿਹੜਾ ਹੈ ਹੀਮੋਗਲੋਬਿਨ ਦਾ, ਉਹ ਜ਼ਰੂਰ ਪਤਾ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇਹਦੇ ਲਈ ਕੋਈ ਟੈਸਟ ਵੀ ਹੁੰਦਾ ਹੈ?
ਯੈਸ, ਜਿਹੜਾ ਕ੍ਰੋਮੈਟੋਗ੍ਰਾਫੀ ਤੋਂ ਸਾਨੂੰ ਪਤਾ ਲੱਗ ਜਾਂਦਾ ਹੈਗਾ ਕਿ ਤੁਹਾਡਾ ਜਿਹੜਾ ਹੀਮੋਗਲੋਬਿਨ ਦਾ ਵੈਰਾਈਟੀ ਕਿਹੜੀ ਹੈ, ਸਟੇਬਲ ਹੀਮੋਗਲੋਬਿਨ ਹੈ ਕਿ ਅਨਸਟੇਬਲ ਹੀਮੋਗਲੋਬਿਨ।
ਡਾਕਟਰ ਸਾਹਿਬ, ਇਹ ਟੈਸਟ ਵਿਆਹ ਤੋਂ ਪਹਿਲਾਂ ਹੋਣਾ ਚਾਹੀਦਾ ਕਿ ਵਿਆਹ ਤੋਂ ਬਾਅਦ?
ਆਈਡਲੀ ਵਿਆਹ ਤੋਂ ਪਹਿਲਾਂ ਹੋਣਾ ਚਾਹੀਦਾ।
ਹਰ ਵਿਆਹ ਤੋਂ ਪਹਿਲਾਂ।
ਯੈਸ, ਲੜਕਾ ਲੜਕੀ ਦੋਨਾਂ ਨੂੰ, ਕਿਉਂਕਿ ਜਦੋਂ ਕੈਰੀਅਰ ਸਟੇਜ ਜਿਹੜੀ ਹੈ, ਬਾਹਰੋਂ ਦੇਖਣ ਨੂੰ ਕੋਈ ਲੱਛਣ ਨਹੀਂ ਹੋਏਗਾ।
ਮੁੰਡੇ ਕੁੜੀ ਦਾ ਦੋਨਾਂ ਦਾ ਹੋਣਾ ਚਾਹੀਦਾ,
ਹਾਂ, ਉਹਨਾਂ ਦਾ HB 9 10 ਇਸ ਰੇਂਜ 'ਚ ਰਹਿੰਦਾ, ਇਸ ਕਰਕੇ ਉਹ ਬੋਦਰ ਵੀ ਨਹੀਂ ਕਰਦੇ ਕਿ ਮੈਂ ਠੀਕ ਠਾਕ ਹੀ ਹਾਂ। ਪਰ ਜਦੋਂ ਸੇਮ ਦੋ ਕੈਰੀਅਰ ਦਾ ਮੈਰਿਜ ਅਗਰ ਹੋਏਗੀ ਤੇ ਉਹਨਾਂ ਦੇ ਵਿੱਚ ਫਿਰ ਜਿਹੜੇ ਉਹਨਾਂ ਦੇ ਬੱਚੇ ਹੈ, ਉਹਨਾਂ ਨੂੰ ਬਹੁਤ ਮੇਜਰ ਟਰਬਲ ਆ ਜਾਏਗੀ। ਉਹ ਫਿਰ ਮੇਜਰ ਚ ਗਿਣਿਆ ਜਾਂਦਾ, which need very frequent blood transfusion ਜਾਂ ਫਿਰ ਬੋਨ ਮੈਰੋ ਟਰਾਂਸਪਲਾਂਟ, ਇੱਕੋ ਇੱਕ ਉਹਦਾ ਆਨਸਰ ਹੈ।
ਡਾਕਟਰ ਸਾਹਿਬ, ਤੁਸੀਂ ਥੈਲੇਸੀਮੀਆ ਦੀ ਗੱਲ ਕਰ ਰਹੇ ਹੋ।
ਥੈਲੇਸੀਮੀਆ ਬਾਰੇ।
ਜਿੱਦਾਂ ਡਾਕਟਰ ਸਾਹਿਬ ਰੰਧਾਵਾ ਬਾਰ-ਬਾਰ ਕਹਿ ਰਹੇ ਹੈ ਕਿ ਇੱਕ ਹੀਮੋਗਲੋਬਿਨ ਕ੍ਰੋਮੈਟੋਗ੍ਰਾਫੀ ਦਾ ਜਿਹੜਾ ਟੈਸਟ ਹੁੰਦਾ ਹੈ, HB ਇਲੈਕਟ੍ਰੋਫੋਰੇਸਿਸ, ਉਹ ਹਰ ਮੈਰਿਜ ਤੋਂ ਪਹਿਲਾਂ ਮੁੰਡੇ ਔਰ ਕੁੜੀ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਕਰਕੇ ਹੀ ਸਾਡੇ ਨਾਰਥ ਇੰਡੀਆ ਵਿੱਚ ਥੈਲੇਸੀਮੀਆ ਪ੍ਰੋਬਲਮ ਜਿਹੜੀ ਹੈ ਬੱਚਿਆਂ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਹਦੇ ਵਿੱਚ ਹਰ ਮਹੀਨੇ, ਕਈ ਵਾਰ ਮਹੀਨੇ ਵਿੱਚ 2 ਜਾਂ 3 ਵਾਰੀ ਵੀ ਬਲੱਡ ਚੜਾਉਣਾ ਪੈਂਦਾ ਹੈ। ਔਰ ਬਲੱਡ ਚੜਾਉਣਾ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ। ਜਿੰਨੀ ਕੁ ਵਾਰੀ ਬਲੱਡ ਚੜਾਇਆ ਜਾਂਦਾ, ਆਇਰਨ ਡਿਪੋਜੀਸ਼ਨ ਬਾਡੀ ਵਿੱਚ ਹੁੰਦੀ ਹੈ, ਫਿਰ ਉਸ ਆਇਰਨ ਨੂੰ ਹਟਾਉਣ ਲਈ ਦਵਾਈਆਂ ਲੈਣੀਆਂ ਪੈਂਦੀਆਂ। ਇਸ ਕਰਕੇ ਅੱਜ ਦੇ ਇਸ ਸਾਡੇ ਐਪੀਸੋਡ ਤੋਂ ਇੱਕ ਬਹੁਤ ਹੀ ਇੰਪੋਰਟੈਂਟ ਸੀਖ ਲੈਣ ਦੀ ਲੋੜ ਹੈ ਕਿ ਮੈਰਿਜ ਤੋਂ ਪਹਿਲਾਂ ਕੁਝ ਟੈਸਟਸ ਹੋਣੇ, ਕਈ ਔਰ ਬਿਮਾਰੀਆਂ ਦੇ ਟੈਸਟ ਹੋਣੇ ਵੀ ਬਹੁਤ ਜ਼ਰੂਰੀ ਹੈ ਔਰ ਇੱਕ ਇਹ ਟੈਸਟ ਹੋਣੇ ਬਹੁਤ ਜ਼ਰੂਰੀ ਹੈ। ਤੁਹਾਡੇ ਨਾਲ ਗੱਲਬਾਤ ਜਾਰੀ ਰਹੇਗੀ। ਇੱਕ ਦਰਸ਼ਕ ਸਾਡੇ ਨਾਲ ਜੁੜੇ ਨੇ। ਹੈਲੋ।
ਡਾਕਟਰ ਸਾਹਿਬ।
ਹੈਲੋ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਗੁਰਦਿਆਲ ਸਿੰਘ ਬੋਲਦਾ ਜੀ, ਫਿਰੋਜ਼ਪੁਰ ਤੋਂ ਜੀ।
ਹਾਂਜੀ, ਤੁਹਾਡੀ ਆਵਾਜ਼ ਕਲੀਅਰ ਨਹੀਂ ਹੈ ਥੋੜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਸੁਣ ਸਕਦੇ ਹਾਂ। ਤੁਸੀਂ ਕੌਣ ਬੋਲ ਰਹੇ ਹੋ?
ਮੈਂ ਗੁਰਦਿਆਲ ਸਿੰਘ ਬੋਲਦਾ ਜੀ, ਫਿਰੋਜ਼ਪੁਰ ਤੋਂ ਜੀ।
ਹਾਂਜੀ ਗੁਰਦਿਆਲ ਸਿੰਘ ਜੀ, ਕੀ ਪੁੱਛਣਾ ਚਾਹੁੰਦੇ ਆ ਡਾਕਟਰ ਸਾਹਿਬ ਨੂੰ?
ਮੇਰੇ ਡਾਕਟਰ ਸਾਹਿਬ ਨਾਲ ਜੋੜ ਦੁਖਦੇ ਨੇ ਜੀ।
ਏਜ ਕਿੰਨੀ ਤੁਹਾਡੀ?
ਮੇਰੀ 54 ਸਾਲ ਦੀ ਉਮਰ ਹੈ ਜੀ।
ਇਸ ਤਰ੍ਹਾਂ ਹੈ ਜੀ, ਸਾਡਾ ਅੱਜ ਦਾ ਟੌਪਿਕ ਤੇ ਖੂਨ ਦੀ ਕਮੀ ਤੇ ਜ਼ਿਆਦਾ ਹੈਗਾ ਸੰਬੰਧਿਤ, ਕਿਉਂਕਿ ਤੁਹਾਨੂੰ ਬੇਸਿਕਲੀ ਹੱਡੀਆਂ ਦੇ ਸਪੈਸ਼ਲਿਸਟ ਨੂੰ ਕੰਸਲਟ ਕਰਕੇ ਨਾ ਜੋੜਾਂ ਨਾਲ ਸੰਬੰਧਿਤ ਉਹ ਤੁਹਾਨੂੰ ਗਾਈਡ ਬੈਟਰ ਕਰਨਗੇ ਜੀ, ਕਿਉਂਕਿ ਖੂਨ ਦੀ ਕਮੀ ਦਾ ਬਹੁਤ ਵੇਗ ਸਾਈਨ ਜੋੜਾਂ 'ਚ ਦਰਦ ਹੈ, ਇਹਦੇ ਨਾਲ ਸਿੱਧਾ ਸਿੱਧਾ ਲਿੰਕ ਕੋਈ ਨਹੀਂ ਹੈ।
ਅੱਛਾ ਜੀ।
ਹਾਂਜੀ, ਤੋ ਡਾਕਟਰ ਸਾਹਿਬ, ਇਹ ਕ੍ਰੋਮੈਟੋਗ੍ਰਾਫੀ ਦੀ ਆਪਾਂ ਗੱਲ ਕੀਤੀ, ਉਸ ਤੋਂ ਇਲਾਵਾ ਤੁਸੀਂ ਜਿਹੜੇ ਕਾਰਨ ਦੱਸਦੇ ਪਏ ਸੀ ਕਿ ਡਾਈਟ, ਤੁਸੀਂ ਇੱਕ ਕਿਹਾ ਕਿ ਡਾਈਟ ਕਿੱਦਾਂ ਦੀ ਹੋਣੀ ਚਾਹੀਦੀ ਹੈ।
ਕਿਸੇ ਵੀ ਡਾਈਟ ਦੀ ਰੈਕਮੈਂਡੇਸ਼ਨ ਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਲੋਕਲੀ ਅਵੇਲੇਬਲ ਹੋਵੇ, ਕਲਚਰਲੀ ਐਕਸੈਪਟੇਬਲ ਹੋਵੇ।
ਜੀ, ਬਟ ਡਾਕਟਰ ਸਾਹਿਬ, ਇੱਥੇ ਤਾਂ ਪੰਜਾਬ ਵਿੱਚ ਤਾਂ ਦੁੱਧ ਤੋਂ ਉੱਪਰ ਹੀ ਨਹੀਂ ਆਉਂਦੇ। ਜੇ ਮਾਵਾਂ ਨੇ 3-4 ਗਲਾਸ ਦੁੱਧ ਪਿਲਾਤਾ ਤੇ ਆਇਰਨ ਵੀ ਆ ਗਿਆ, ਕੈਲਸ਼ੀਅਮ ਵੀ ਆ ਗਿਆ, ਪ੍ਰੋਟੀਨ ਵੀ ਆ ਗਏ।
ਕਿਉਂਕਿ ਇੱਕ ਬਹੁਤ ਦੇਰ ਤੋਂ ਧਾਰਨਾ ਬਣੀ ਹੋਈ ਹੈ ਕਿ ਦੁੱਧ ਇੱਕ ਸੰਪੂਰਨ ਖੁਰਾਕ ਹੈ। ਪਰ ਦੁੱਧ ਸੰਪੂਰਨ ਖੁਰਾਕ, ਮਾਂ ਦਾ ਦੁੱਧ ਸਿਰਫ ਫਸਟ 6 ਮੰਥਸ ਇੱਕ ਸੰਪੂਰਨ ਖੁਰਾਕ ਹੈ। ਕੋਈ ਵੀ ਐਨੀਮਲ ਮਿਲਕ ਸੰਪੂਰਨ ਖੁਰਾਕ ਕਿਸੇ ਵੀ ਉਮਰ ਤੇ ਨਹੀਂ ਹੈਗਾ। ਉਹਨੂੰ ਲੋੜ ਪਏਗੀ।
ਡਾਕਟਰ ਸਾਹਿਬ, ਮਾਂ ਦੇ ਦੁੱਧ ਦੇ ਨਾਲ ਵੀ ਅਸੀਂ 1-1.5 ਮਹੀਨੇ ਤੇ ਬੱਚੇ ਨੂੰ ਆਇਰਨ ਡ੍ਰੌਪਸ ਸ਼ੁਰੂ ਕਰਦੇ ਹਾਂ।
ਬਿਲਕੁਲ ਜੀ। ਵਿਟਾਮਿਨ ਡੀ ਔਰ ਆਇਰਨ ਸਪਲੀਮੈਂਟ ਜਿਸ ਤਰ੍ਹਾਂ ਅਸੀਂ ਗਰਭਵਤੀ ਮਾਵਾਂ ਨੂੰ ਦਿੰਦੇ ਮੈਂ ਉਸ ਤੋਂ ਵੀ ਪਿੱਛੇ ਜਾਵਾਂ ਚਾਹਾਂਗਾ ਕਿ ਯੰਗ ਐਡੋਲੈਸੈਂਟ ਮਦਰਸ, ਠੀਕ ਹੈ, once they are planning for marriage, right at that time, that is the most opportunate time ਕਿ ਉਹ ਆਪਣਾ ਹੀਮੋਗਲੋਬਿਨ ਸਟੇਬਲਾਈਜ਼ ਕਰਨ, ਟਾਈਪ ਆਫ ਹੀਮੋਗਲੋਬਿਨ ਦਾ ਪਤਾ ਹੋਵੇ, then they should venture into motherhood, ਤਾਂ ਕਿ ਬੱਚੇ ਨੂੰ ਸੰਤੁਲਿਤ ਖੁਰਾਕ ਮਿਲਦੀ ਰਹੇ।
ਬਿਲਕੁਲ ਬਿਲਕੁਲ ਮਿਲਦੀ ਰਹੇ।
ਜਿਹੜੀ ਮੈਂ ਕਲਚਰਲੀ ਐਕਸੈਪਟੇਬਲ ਦੀ ਗੱਲ ਕਰ ਰਿਹਾ ਹੈਗਾ, ਕੁਝ ਪਰਿਵਾਰਾਂ 'ਚ ਮੀਟ ਅੰਡਾ ਨਹੀਂ ਖਾਇਆ ਜਾਂਦਾ, ਕੁਝ ਪਰਿਵਾਰਾਂ 'ਚ ਕੁਝ ਧਾਰਨਾਵਾਂ ਕੁਝ ਖੁਰਾਕ ਨੂੰ ਲੈ ਕੇ ਹੈਗੀਆਂ, ਕੁਝ ਪਰਿਵਾਰ ਸੋਚੇ ਬੱਕਰੀ ਦਾ ਦੁੱਧ ਬਹੁਤ ਚੰਗਾ, ਜਦ ਕਿ ਬਿਲਕੁਲ ਗਲਤ ਹੈ।
ਹੂੰ ਹੂੰ
ਬੱਕਰੀ ਦਾ ਦੁੱਧ ਫੋਲਿਕ ਐਸਿਡ 'ਚ ਗਰੋਸਲੀ ਡੈਫੀਸ਼ੀਐਂਟ ਹੁੰਦਾ ਔਰ ਜਿਹੜਾ ਕਿ ਅਨੀਮੀਆ ਨੂੰ ਹੋਰ ਗੰਭੀਰ ਕਰਦਾ ਹੈਗਾ।
ਹੂੰ ਹੂੰ ਕਰਦਾ।
ਉਹਦਾ ਕਿਸੇ ਪਾਸਿਓਂ ਕੋਈ ਵੀ ਐਡਵਾਂਟੇਜ ਨਹੀਂ ਸਾਇੰਟੀਫਿਕਲੀ।
ਡਾਕਟਰ ਸਾਹਿਬ, ਦੁੱਧ, ਮਿਲਕ ਕੋਈ ਵੀ ਆਇਰਨ ਦਾ ਅੱਛਾ ਸੋਰਸ ਹੁੰਦਾ ਹੈ?
ਨਹੀਂ, ਬਿਲਕੁਲ ਨਹੀਂ।
ਨਹੀਂ,
ਕੋਈ ਵੀ ਆਇਰਨ ਟੈਬਲੇਟ ਵੀ ਕਦੇ ਦੁੱਧ ਨਾਲ ਨਹੀਂ ਲੈਣੀ ਚਾਹੀਦੀ, ਕਿਉਂਕਿ ਉਹਦੀ ਅਬਜ਼ੌਰਪਸ਼ਨ ਘਟ ਜਾਂਦੀ ਹੈ।
ਹੂੰ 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 ਹੂੰ
ਫਿਰ ਇੱਕ ਸਪੈਸੀਫਿਕ ਪ੍ਰੋਬਲਮ ਹੈ, ਕੁਝ ਲੋਕਾਂ ਨੂੰ ਗਾਂ ਦੇ ਦੁੱਧ ਤੋਂ ਪਾਰਟਿਕੂਲਰ ਅਲਰਜੀ ਹੈ। ਇਹ ਨਿਊਬੋਰਨ 'ਚ ਵੀ ਹੋ ਸਕਦੀ ਹੈ, ਵੱਡਿਆਂ 'ਚ ਵੀ ਹੋ ਸਕਦੀ। ਨਿਊਬੋਰਨ 'ਚ ਜਿਹਦੀ ਬਹੁਤ ਸੀਵੀਅਰ ਫਾਰਮ ਹੈ, ਉਹਨੂੰ ਸਟੂਲਸ ਨਾਲ ਬਲੱਡ ਆਉਣਾ ਬੱਚੇ ਨੂੰ ਸ਼ੁਰੂ ਹੋ ਜਾਂਦਾ। ਉਹਨਾਂ ਕੇਸਾਂ ਦੇ ਵਿੱਚ ਈਵਨ ਮਾਂ ਦਾ ਦੁੱਧ ਸਾਨੂੰ ਗੋਕਾ ਬੰਦ ਕਰਨਾ ਪੈਂਦਾ, ਜਿਹੜੇ ਸੀਵੀਅਰ ਕੇਸਸ ਹੈਗੇ।
ਹੂੰ ਹੂੰ
ਸੋ ਸਾਨੂੰ ਟਾਈਪ ਆਫ ਮਿਲਕ ਇੰਪੋਰਟੈਂਟ ਹੈਗਾ। Then is ਕੁਆਂਟੀਫਿਕੇਸ਼ਨ, ਕਿ ਜਦੋਂ ਅਪਰੋਪਰੀਏਟ ਏਜ ਤੇ ਸਾਨੂੰ 6 months onward weaning food introduce ਕਰਨਾ।
ਹੂੰ ਹੂੰ
ਮੋਸਟਲੀ ਗਲਤੀ ਕੀ ਕਰਦੇ ਕਿ ਦੁੱਧ ਨਹੀਂ ਘਟਾਉਂਦੇ, ਹੋਰ ਫੂਡ ਸੋਚਦੇ ਕਿ ਦੁੱਧ ਪੀ ਲੈਂਦਾ, ਛੱਡ ਉਪਰਾਂ ਰਹਿਣ ਹੀ ਦਿੰਦੇ ਦੇ, ਸਾਨੂੰ ਉਹਨੂੰ ਰੀਪਲੇਸ ਕਰਨਾ।
ਹੂੰ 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 ਬਸ ਉਹੀ ਤੇ ਪ੍ਰੋਬਲਮ ਹੈ, ਬਿਲਕੁਲ ਜੀ। ਡਾਕਟਰ ਸਾਹਿਬ, ਆਪਾਂ ਗੱਲਬਾਤ ਜਾਰੀ ਰੱਖਾਂਗੇ, ਇੱਕ ਹੋਰ ਦਰਸ਼ਕ ਜੁੜੇ ਨੇ ਸਾਡੇ ਨਾਲ। ਹੈਲੋ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ, ਕੌਣ ਬੋਲ ਰਹੇ ਹੈ?
ਹਾਂਜੀ, ਮੈਂ ਨਾ ਗੁਰਦਾਸਪੁਰ ਤੋਂ ਬੋਲ ਰਹੀ ਹਾਂ।
ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?
ਮੈਮ, ਪੁੱਛਣਾ ਸੀ, ਮੇਰਾ ਨਾ ਖੂਨ ਤਕਰੀਬਨ 8 ਗ੍ਰਾਮ ਰਹਿੰਦਾ ਆ, ਕਦੀ ਵੱਧ ਜਾਂਦਾ, 10 ਤੱਕ ਹੀ ਰਹਿੰਦਾ ਆ, ਇੰਨਾ ਹੀ ਰਹਿੰਦਾ ਆ।
ਕਿੰਨੀ ਉਮਰ ਹੋਏਗੀ ਤੁਹਾਡੀ?
ਮੇਰੀ 32 ਆ।
ਓਕੇ, ਠੀਕ ਹੈ।
ਤੁਸੀਂ ਆਪਣੀ ਡਿਟੇਲ ਚੈਕਿੰਗ ਕਰਾਈ ਕਿ ਕਿਉਂ ਘੱਟ ਹੈ?
ਹਾਂਜੀ, ਕਰਵਾਏ ਸੀ ਸਾਰੇ। ਐਕਚੁਅਲੀ ਮੇਰਾ ਜਿਹੜਾ ਹੈਗਾ ਵਾ ESR, ਉਹ 70 ਦਾ 60 ਆ ਰਿਹਾ ਆ।
ਹੂੰ ਹੂੰ ਹੂੰ
ਉਹਦੀ ਚਿੰਤਾ ਛੱਡ ਦਿਓ ਜੀ। ਜਿਹੜੀ ਸਭ ਤੋਂ ਕਾਮਨ ਕਾਰਨ ਹੈ ਨਾ, ਅਸੀਂ ਤੁਹਾਡੇ ਰੈੱਡ ਸੈੱਲ ਦਾ ਸਾਈਜ਼ ਕੀ ਹੈ, ਉਹਦੀ ਕੁਆਲਿਟੀ ਕੀ ਤੇ ਸ਼ੇਪ ਕੀ ਹੈ, ਤੁਹਾਡੀ ਬਾਡੀ 'ਚ ਟੋਟਲ ਆਇਰਨ ਕੀ ਹੈ, ਐਂਡ ਨਾਰਥ ਇੰਡੀਆ 'ਚ ਕਣਕ ਨੂੰ ਕੋਈ ਪ੍ਰੋਬਲਮ ਤਾਂ ਨਹੀਂ, ਸੈਂਸਿਟੀਵਿਟੀ ਤਾਂ ਨਹੀਂ।
ਹੂੰ
ਇਹ ਸਭ ਤੋਂ ਕਾਮਨ ਟੈਸਟ ਹੈਗੇ।
ਹਾਂਜੀ।
ਹੂੰ
ਜੇ ਇਹ ਸਾਰੇ ਨਾਰਮਲ ਹੈ ਤਾਂ ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ, ਕ੍ਰੋਮੈਟੋਗ੍ਰਾਫੀ ਕਰਾ ਕੇ ਤੁਹਾਨੂੰ ਆਪਣੀ ਟਾਈਪ ਕਰੈਕਟਰ ਆਫ ਹੀਮੋਗਲੋਬਿਨ ਦੇਖਣਾ ਪੈਣਾ ਵੀ ਕਿਤੇ ਤੁਹਾਡਾ ਪੱਕਾ ਹੀ ਹੀਮੋਗਲੋਬਿਨ ਘੱਟ ਤਾਂ ਨਹੀਂ ਰਹਿਣਾ।
ਹੂੰ
ਸੋ ਹਮੇਸ਼ਾ ਕਾਰਨ ਵੱਲ ਜਾਣਾ ਪੈਣਾ ਜੀ ਕਿ ਕੀ ਕਾਰਨ ਹੈ। ਸੋ ਆਪਣੇ ਤੁਸੀਂ ਫਿਜ਼ੀਸ਼ੀਅਨ ਨੂੰ ਹਮੇਸ਼ਾ ਇਹ ਕਹੋ ਕਿ ਮੇਰਾ HB ਜੇ ਘੱਟ ਰਹਿੰਦਾ ਤਾਂ ਉਹਦਾ ਕਾਰਨ ਕੀ ਹੈ।
ਹਾਂਜੀ, ਐਕਚੁਅਲੀ ਅਸੀਂ ਡਾਕਟਰ ਸਾਹਿਬ, ਹਾਂਜੀ, ਅਸੀਂ ਨਾ ਆਉਂਦੇ ਰਹੇ ਹਾਂ, ਬੇਟਾ ਆਉਂਦਾ ਆ ਜਿਹਨੂੰ ਵੀਟ ਐਲਰਜੀ ਆ, ਗੁਰਨਿਵਾਜ।
ਜੀ।
ਹਾਂਜੀ ਹਾਂਜੀ ਹਾਂਜੀ, ਬੋਲੋ ਬੋਲੋ, ਅਸੀਂ ਸੁਣ ਰਹੇ ਹਾਂ।
ਹਾਂਜੀ, ਗੁਰਨਿਵਾਜ ਦਾ, ਉਹਨੂੰ ਵੀਟ ਐਲਰਜੀ ਆ ਨਾ, ਅਸੀਂ ਆਉਂਦੇ ਰਹੇ ਹਾਂ ਇੱਥੇ।
ਓਕੇ।
ਉਸਦਾ ਉਹਨੂੰ ਵੀ ਕਰਵਾਉਣ ਲਈ ਗਿਆ ਸੀ, ਉਹਦਾ ਵੀ ਤਕਰੀਬਨ ਇੰਨਾ ਹੀ ਰਹਿੰਦਾ ਆ, 8 ਗ੍ਰਾਮ ਹੀ ਰਹਿੰਦਾ ਆ।
ਓਕੇ, ਤੇ ਉਹਦਾ ਰੀਜ਼ਨ ਪਤਾ ਚੱਲਿਆ? ਆਇਰਨ ਵਗੈਰਾ, ਕਣਕ ਐਲਰਜੀ ਉਹਨੂੰ ਹੈ, ਤੁਹਾਨੂੰ ਵੀ ਹੈਗੀ ਹੈ?
ਹਾਂਜੀ। ਹਾਂ, ਨਹੀਂ, ਉਹਨੂੰ ਹੀ ਆ, ਮੈਨੂੰ ਨਹੀਂ ਹੈ।
ਤੁਸੀਂ ਆਇਰਨ ਵਗੈਰਾ ਜਦੋਂ ਲੈਂਦੇ ਹੋ, ਉਸ ਤੋਂ ਬਾਅਦ ਵੀ ਤੁਹਾਡਾ ਵੱਧਦਾ ਨਹੀਂ ਪਿਆ?
ਨਹੀਂ, ਇੰਨਾ ਨਹੀਂ ਗੌਰ ਨਹੀਂ ਕੀਤਾ ਇੰਨਾ।
ਨਹੀਂ, ਫਿਰ ਇਹ ਗਲਤ ਹੈ ਨਾ।
ਕਰਨਾ ਪੈਣਾ।
ਤੁਸੀਂ ਪ੍ਰੋਪਰ ਫਿਜ਼ੀਸ਼ੀਅਨ ਕੋਲ ਜਾ ਕੇ ਆਪਣੇ ਪ੍ਰੋਪਰ ਡਿਟੇਲ ਟੈਸਟਿੰਗ ਜਿਹੜੇ ਡਾਕਟਰ ਸਾਹਿਬ ਨੇ ਦੱਸੇ ਨਾ, ਉਹ ਕੋਈ ਵੀ ਫਿਜ਼ੀਸ਼ੀਅਨ ਤੁਹਾਨੂੰ ਦੱਸ ਦੇਗਾ, ਐਮਡੀ ਡਾਕਟਰ, ਤੇ ਆਪਣੇ ਟੈਸਟ ਅਰਲੀਐਸਟ ਕਰਾਓ, ਕਿਉਂਕਿ ਅੱਗੇ ਅੱਗੇ ਦੀ ਉਮਰ ਵਿੱਚ ਨਾ ਖੂਨ ਦੀ ਘਾਟ ਕਰਕੇ ਤੁਹਾਨੂੰ ਬਹੁਤ ਪ੍ਰੋਬਲਮਸ ਆ ਸਕਦੀਆਂ ਨੇ।
ਹਾਂਜੀ, ਆ ਰਹੀਆਂ ਆ, ਤਕਰੀਬਨ ਸਰੀਰ ਚੱਲਦਾ ਨਹੀਂ ਆ ਬਹੁਤ ਜ਼ਿਆਦਾ ਦੁਖਦਾ ਆ।
ਥਕਾਨ ਵਗੈਰਾ ਤੁਹਾਨੂੰ ਬਹੁਤ ਰਹਿਣੀ ਸ਼ੁਰੂ ਹੋ ਜਾਣੀ ਹੈ। ਡੇਲੀ ਘਰ ਦੇ ਕੰਮ ਵੀ ਤੁਸੀਂ ਨਹੀਂ ਕਰ ਪਾਓਗੇ, ਫਿਰ ਮੁਸ਼ਕਿਲ ਹੋ ਜਾਏਗੀ। 8 ਗ੍ਰਾਮ ਖੂਨ ਕਿਉਂਕਿ ਬਹੁਤ ਜ਼ਿਆਦਾ ਘੱਟ ਹੈ, ਇਸ ਕਰਕੇ ਆਪਾਂ ਐਡਵਾਈਸ ਕਰਦੇ ਹਾਂ ਕਿ ਤੁਸੀਂ ਆਪਣੇ ਉੱਥੇ ਦੇ ਕਿਸੇ ਐਮਡੀ ਡਾਕਟਰ ਨੂੰ ਜਾ ਕੇ ਡਿਟੇਲ ਵਿੱਚ ਟੈਸਟ ਕਰਾਓ ਆਪਣੇ। ਡਾਕਟਰ ਸਾਹਿਬ, ਆਪਾਂ ਡਾਈਟ ਵਿੱਚ ਆਈਏ ਤਾਂ ਦੁਬਾਰਾ ਮੁੜ ਕੇ ਡਾਈਟ ਹੋਣੀ ਕਿੱਦਾਂ ਦੀ ਚਾਹੀਦੀ ਹੈ? ਆਇਰਨ ਰਿਚ ਫੂਡ ਕਿਹੜੇ ਹੁੰਦੇ ਆ?
ਆਇਰਨ ਰਿਚ ਫੂਡ ਜਿਹੜੇ ਹੈਗੇ, ਗ੍ਰੀਨ ਲੀਫੀ ਵੈਜੀਟੇਬਲਸ ਹੈਗੇ ਜੀ। ਫਰੂਟਸ ਦੇ ਵਿੱਚ ਚੁਕੰਦਰ ਅੱਛਾ ਸੋਰਸ ਹੈਗਾ ਜੀ, ਠੀਕ ਹੈ। ਗਾਜਰ ਦਾ ਜੂਸ ਜਿਸ ਤਰ੍ਹਾਂ, ਪੁਦੀਨੇ ਦੀ ਚਟਣੀ, ਹਾਲਾਂਕਿ ਹੌਲੀ ਹੌਲੀ ਉਹ ਚੀਜ਼ਾਂ ਆਬਸੋਲੀਟ ਹੋ ਰਹੀਆਂ ਪਰ ਇਹ ਰੈਗੂਲਰਲੀ ਲਗਭਗ ਹਰ ਘਰ ਦੇ ਵਿੱਚ, ਹੈ ਨਾ, ਜਿਹਦੇ ਕੋਲ ਛੋਟੇ ਤੋਂ ਛੋਟੀ ਵੀ ਅਕਮੋਡੇਸ਼ਨ ਹੈ, ਉਹ ਗਮਲੇ 'ਚ ਵੀ ਪੁਦੀਨਾ ਲਾ ਕੇ ਐਟਲੀਸਟ ਗਰਮੀਆਂ ਦੇ ਵਿੱਚ ਆਪਣਾ ਕੰਮ ਸਾਰ ਸਕਦਾ।
ਨੇ, ਬਿਲਕੁਲ।
ਠੀਕ ਹੈ ਜੀ। ਸੀਜ਼ਨਲ ਜਦੋਂ ਵੀ ਮੌਕਾ ਮਿਲੇ, ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਅਸੀਂ ਮੈਦੇ ਦੀ ਵਰਤੋਂ, ਦੁੱਧ ਦੀ ਵਰਤੋਂ ਘੱਟ ਕਰੀਏ।
ਹੂੰ ਹੂੰ
ਔਰ ਜਦੋਂ ਵੀ ਅਸੀਂ ਆਇਰਨ ਦਾ ਕੁਝ ਵੀ ਲੈਣਾ, ਤਾਂ ਉਹਦੇ ਨਾਲ ਤੁਸੀਂ ਵਿਟਾਮਿਨ ਸੀ ਰਿਚ ਫੂਡ, ਜਿਸ ਤਰ੍ਹਾਂ ਅਮਰੂਦ ਹੈ, ਔਲੇ ਦਾ ਮੁਰੱਬਾ ਹੈ, ਗਾਜਰ ਦਾ ਮੁਰੱਬਾ ਹੈ, ਠੀਕ, ਉਹ ਲੈ ਜਾਣ।
ਹੂੰ ਹੂੰ
ਆਮਲਾ ਕੈਂਡੀਜ਼ ਹੈਗੀਆਂ। Even vitamin C tablet, it's one of the cheapest source.
ਹੂੰ ਹੂੰ
ਠੀਕ ਹੈ, ਉਹ ਰੈਗੂਲਰ ਇਸਤੇਮਾਲ ਹੋਣਾ ਚਾਹੀਦਾ। ਜਿਹੜੇ ਪਰਿਵਾਰ ਨਾਨ ਵੈਜ ਖਾ ਲੈਂਦੇ ਆ, ਠੀਕ ਹੈ, ਕਲੇਜੀ ਹੈ ਜਿਸ ਤਰ੍ਹਾਂ, ਚਿਕਨ ਹੈ, ਫਿਸ਼ ਹੈ, they are good source iron ਦਾ। ਪਰ ਇਹ ਨਹੀਂ ਹੈ ਕਿ ਸਿਰਫ ਜਿਹੜੇ ਮਾਸਾਹਾਰੀ ਹੈ ਉਹਨਾਂ ਨੂੰ ਹੀ ਬੈਨੀਫਿਟ ਹੈ। ਜਿਹੜੇ ਵੈਸ਼ਨੋ ਪਰਿਵਾਰ ਹੈ, ਜਿਹੜੇ ਸਿਰਫ ਸ਼ਾਕਾਹਾਰੀ ਭੋਜਨ ਇਸਤੇਮਾਲ ਕਰਦੇ ਆ, ਉਹਨਾਂ ਵਾਸਤੇ ਵੀ they can have, ਪਰ ਉਹਨਾਂ ਨੂੰ ਆਪਣੀ ਦੁੱਧ ਦੀ, ਮੈਦੇ ਦੀ, ਇਹ ਦੋਨਾਂ ਚੀਜ਼ਾਂ ਦੀ ਇਨਟੇਕ ਘਟਾਉਣੀ ਪੈਣੀ।
ਡਾਕਟਰ ਸਾਹਿਬ, ਪ੍ਰੀਵੈਂਸ਼ਨ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਕਿਹਾ ਸੀ ਮੈਂ ਪ੍ਰੀਵੈਂਸ਼ਨ ਬਾਰੇ ਡਿਟੇਲ ਵਿੱਚ ਗੱਲ ਕਰਨਾ ਚਾਹੁੰਦਾ। ਕਿੱਦਾਂ ਪ੍ਰੀਵੈਂਟ ਕਰੀਏ? ਅੱਜ ਆਪਾਂ ਇਸ ਸਟੇਜ ਤੇ ਬੈਠੇ ਹਾਂ ਕਿ ਮਾਵਾਂ ਦੇ ਵਿੱਚ ਜੇ ਖੂਨ ਦੀ ਘਾਟ ਹੋਏਗੀ ਤੇ ਆਟੋਮੈਟਿਕਲੀ ਬੱਚੇ ਵਿੱਚ ਵੀ ਖੂਨ ਦੀ ਘਾਟ ਹੋਣੀ ਹੈ।
ਜਿਸ ਤਰ੍ਹਾਂ ਅਸੀਂ
ਬੇਸਿਕਲੀ ਸਾਨੂੰ ਕਨਸੈਂਟਰੇਟ ਮਾਵਾਂ ਤੇ ਕਰਨਾ ਪੈਣਾ।
ਯੈਸ, ਜਿਸ ਤਰ੍ਹਾਂ ਅਸੀਂ ਪਹਿਲਾਂ ਇਸ ਚੀਜ਼ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਜਿਹੜੀਆਂ about to be married girls, ਸਾਡਾ ਸਭ ਤੋਂ ਜ਼ਿਆਦਾ ਫੋਕਸ ਉਹਨਾਂ ਤੇ ਹੋਣਾ ਚਾਹੀਦਾ। ਠੀਕ ਹੈ, ਔਰ ਪਰਿਵਾਰਾਂ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ। ਨੰਬਰ 2, ਲੋਕਾਂ ਦੇ ਵਿੱਚ ਇੱਕ ਧਾਰਨਾ, ਜੇ ਕਿਸੇ ਦੇ ਵਿੱਚ ਮੰਨ ਲਓ ਥੈਲੇਸੀਮੀਆ ਕੈਰੀਅਰ ਸਟੇਟ ਹੈਗੀ ਹੈ, ਉਹ ਵਿਆਹੁਣ ਵੇਲੇ ਇਸ ਗੱਲ ਨੂੰ ਲੁਕੋ ਕੇ ਰੱਖਦੇ ਦੱਸਣ ਦੀ ਬਜਾਏ। ਰਾਦਰ ਉਹਨਾਂ ਨੂੰ ਦੱਸਣਾ ਚਾਹੀਦਾ ਕਿ ਸਾਡੀ ਫੈਮਿਲੀ 'ਚ ਹੈ, ਤੁਹਾਡੇ 'ਚ ਤਾਂ ਨਹੀਂ ਕਿਤੇ। ਬਾਕੀ ਕੰਮ ਦੇਖਣ ਤੋਂ ਜਦੋਂ ਵੀ ਤੁਸੀਂ
ਡਾਕਟਰ ਸਾਹਿਬ, ਉਹ ਟੈਸਟ ਕਰਾਏ ਹੋਣਗੇ ਤੇ ਉਹਨਾਂ ਨੂੰ ਪਤਾ ਹੋਏਗਾ ਨਾ।
ਹਾਂ, ਪ੍ਰੋਸਪੈਕਟਿਵ ਬ੍ਰਾਈਡ ਦੇਖਣਾ ਹੈ। ਸੋ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ, ਈਵਨ ਸਰਕਾਰੀ ਅਦਾਰੇ, ਉਹਨਾਂ ਨੂੰ ਲਾਰਜ ਸਕੇਲ ਤੇ ਅੰਮ੍ਰਿਤਸਰ ਜਿੱਦਾਂ ਗੁਰੂ ਰਾਮਦਾਸ ਇੰਸਟੀਚਿਊਟ ਹੈ, ਉਹ ਬੜੇ ਲਾਰਜ ਸਕੇਲ ਤੇ ਹਰ ਸਾਲ ਜਦੋਂ ਵੀ ਥੈਲੇਸੀਮੀਆ ਡੇ ਸੈਲੀਬ੍ਰੇਟ ਕਰਦੇ ਆ, ਤੇ ਕਰੀਬ ਕਰੀਬ ਉਹ 500 ਤੋਂ 1000 ਲੋਕਾਂ ਦਾ ਇਲੈਕਟ੍ਰੋਫੋਰਸਿਸ ਕਰਦੇ ਆ।
ਹੂੰ ਹੂੰ ਅਵੇਅਰਨੈਸ ਦੀ ਘਾਟ ਹੈ ਡਾਕਟਰ ਸਾਹਿਬ, ਉਸ ਕਰਕੇ।
ਦੂਸਰਾ ਉਹਨਾਂ ਨੇ ਬਹੁਤ ਕੀਤਾ ਕਿ ਜਿੰਨੇ ਸਟੂਡੈਂਟ ਉੱਥੇ ਮੈਡੀਕਲ ਦਾ ਦਾਖਲਾ ਲੈਂਦੇ ਆ, ਉਹਨਾਂ ਲਈ ਮੈਂਡੇਟਰੀ ਕਰ ਦਿੱਤਾ।
ਸਭ ਦਾ ਕੰਪਲਸਰੀ। ਵੈਰੀ ਗੁੱਡ, ਬਹੁਤ ਵਧੀਆ।
ਠੀਕ ਹੈ ਨਾ?
ਡਾਕਟਰ ਸਾਹਿਬ, ਪ੍ਰੈਗਨੈਂਟ ਲੇਡੀਜ਼ ਵਿੱਚ ਆਇਰਨ ਔਰ ਫੋਲਿਕ ਐਸਿਡ ਟੈਬਲੇਟਸ ਦਾ ਕਿੰਨਾ ਕੁ ਰੋਲ ਹੈ? ਅਕਸਰ ਤਾਂ ਲੈਂਦੀਆਂ ਹੀ ਨਹੀਂ ਕਿ ਅਸੀਂ ਡਾਈਟ ਲੈ ਲਾਂਗੇ, ਗੋਲੀਆਂ ਦੀ ਲੋੜ ਹੀ ਨਹੀਂ ਹੈ।
ਨਹੀਂ ਜੀ, ਜਦੋਂ ਵੀ ਤੁਹਾਡੇ ਸਰੀਰ ਦੀ ਰਿਕੁਆਇਰਮੈਂਟ ਜ਼ਿਆਦਾ ਹੈ, ਪ੍ਰੈਗਨੈਂਟ ਲੇਡੀ ਦੇ ਵਿੱਚ ਅੰਦਰ ਇੱਕ ਅਲੱਗ ਜਾਨ ਪਲ ਰਹੀ ਹੈਗੀ ਹੈ ਜਿਹਦੀ ਕਿ ਗਰੋਥ ਬਹੁਤ ਫਾਸਟ, ਠੀਕ ਹੈ, ਫਰੋਮ ਆਲਮੋਸਟ 0 ਟੂ 3 3.5 ਕਿਲੋ ਤੇ ਪਹੁੰਚਣਾ, ਇੰਨੀ ਗਰੋਥ ਰੈਪਿਡ ਦੁਬਾਰਾ ਲਾਈਫ 'ਚ ਕਦੇ ਨਹੀਂ ਹੁੰਦੀ। ਠੀਕ ਹੈ, ਸੋ ਉਹਨੂੰ ਪ੍ਰੋਪਰ ਸਪਲੀਮੈਂਟਸ ਦੀ ਲੋੜ ਹੈ। ਟੂ, ਜਦੋਂ ਵੀ ਗਰੋਥ ਸਪਰਟਸ ਆਣੇ ਆ ਬੱਚਿਆਂ ਦੇ ਵਿੱਚ, ਕਿਉਂਕਿ ਜਨਮ ਤੋਂ ਬਾਅਦ ਬੱਚਾ ਫਸਟ ਈਅਰ ਮੈਕਸਿਮਮ ਗਰੋ ਕਰਦਾ, ਫਿਰ ਕੁਛ ਦੇਰ ਥੋੜੀ ਦੇਰ ਪੌਜ਼ ਆਉਂਦਾ, 5-6 ਸਾਲ ਤੇ ਥੋੜਾ ਆਉਂਦਾ, ਫਿਰ ਜਿਹੜਾ 10 ਤੋਂ ਲੈ ਕੇ 16 ਕੁ ਸਾਲ ਦੀ ਏਜ, ਲੜਕੀਆਂ 'ਚ ਥੋੜਾ ਪਹਿਲਾਂ ਹੈ, ਲੜਕਿਆਂ 'ਚ ਲੇਟ ਹੈ।
Puberty ਦੇ ਵਿੱਚ ਬਿਲਕੁਲ ਜੀ। ਹੂੰ ਹੂੰ
ਗਰਲਸ ਦੇ ਵਿੱਚ ਜਦੋਂ ਮੈਂਸਟਰਲ ਫਲੋ ਸ਼ੁਰੂ ਹੋ ਜਾਂਦਾ, ਉਦੋਂ ਬਾਡੀ 'ਚੋਂ ਲਾਸਸ ਵੱਧ ਜਾਂਦੇ, ਠੀਕ, ਤੇ ਉਹ ਜਿਹੜੇ ਲਾਸਸ ਹੈ ਇਹ ਤਾਂ ਵਿਜ਼ੀਬਲ ਹੈ।
ਹੂੰ ਜੀ। ਜੀ।
ਹਿਡਨ ਲਾਸਸ ਜਿਹੜੇ ਚਾਈਲਡਹੁੱਡ ਤੇ ਅਡਲਟ ਦੇ ਵਿੱਚ ਵਰਮ ਇਨਫੈਸਟੇਸ਼ਨ ਇੱਕ ਬਹੁਤ ਇੰਪੋਰਟੈਂਟ ਕਾਰਨ ਹੈ।
ਜੀ।
ਪਹਾੜੀ ਏਰੀਆ 'ਚ, ਰੂਰਲ ਏਰੀਆ 'ਚ ਜ਼ਿਆਦਾ।
ਡਾਕਟਰ ਸਾਹਿਬ, ਕਿੰਨੀ ਦੇਰ ਬਾਅਦ ਕੀੜਿਆਂ ਦੀ ਦਵਾਈ ਦੇਣੀ ਚਾਹੀਦੀ, ਪੇਟ ਦੇ ਕਿਰਮ ਦੀ ਦਵਾਈ?
6 ਮੰਥਸ, 6 ਮੰਥ, 2 ਸਾਲ ਦੀ ਏਜ ਤੋਂ ਬਾਅਦ।
ਐਵਰੀ 6 ਮੰਥਸ। ਵੱਡਿਆਂ ਨੇ ਵੀ ਲੈਣੀ ਹੈ? ਵੱਡਿਆਂ ਨੇ ਵੀ ਲੈਣੀ ਹੈ, ਬੱਚਿਆਂ ਨੇ ਵੀ?
ਬਟ ਜੇ if you are taking care of your hygiene, you are okay, you can take every year, but you should take.
ਠੀਕ ਹੈ, but one should take. Doctor Sahib, blood ਕਦੋਂ ਤੁਸੀਂ ਐਡਵਾਈਸ ਕਰਦੇ ਹੋ? ਕਈ ਵਾਰੀ ਆਪਾਂ ਦੇਖਦੇ ਹਾਂ ਕਿ ਬਹੁਤ ਹੀ ਘੱਟ ਖੂਨ ਹੋ ਜਾਂਦਾ, ਬਲੱਡ ਰੈਗੂਲਰ ਬੇਸਿਸ ਤੇ ਐਡਵਾਈਸ ਕੀਤਾ ਜਾਣਾ ਚਾਹੀਦਾ ਬਲੱਡ ਟਰਾਂਸਫਿਊਜ਼ਨ ਕਿ ਉਹਦੇ?
ਜਿੰਨੇ ਵੀ ਨਿਊਟ੍ਰੀਸ਼ਨਲ ਐਨੀਮੀਆ, ਚਾਹੇ ਉਹ ਆਇਰਨ ਦੀ ਕਮੀ ਕਰਕੇ, B12 ਜਾਂ ਫੋਲਿਕ ਐਸਿਡ ਦੇ ਕਰਕੇ ਆ, ਉਹਦੇ ਵਿੱਚ ਜਾਂ ਮੈਜੋਰਿਟੀ ਤੌਰ ਤੇ ਬਲੱਡ ਟ੍ਰਾਂਸਫਿਊਜ਼ਨ ਦੀ ਲੋੜ ਨਹੀਂ ਪੈਂਦੀ।
ਜੀ ਜੀ ਓਕੇ
ਕਦੇ ਇਸ ਗੱਲ ਤੋਂ ਨਹੀਂ ਡਰਨਾ ਚਾਹੀਦਾ ਕਿ ਖੂਨ 4 ਗ੍ਰਾਮ ਰਹਿ ਗਿਆ, 5 ਗ੍ਰਾਮ ਰਹਿ ਗਿਆ, ਕਿਉਂਕਿ ਉਹ ਬਹੁਤ ਹੌਲੀ ਹੌਲੀ ਹੋਇਆ, ਬੱਚੇ ਤਾਂ ਆਰਾਮ ਨਾਲ ਦੌੜੇ ਫਿਰਦੇ ਆ, ਹੈ ਨਾ?
ਓਕੇ ਰਾਈਟ
ਉਹਨੂੰ ਕੋਈ ਕੰਪਰੋਮਾਈਜ਼ ਨਹੀਂ ਹੈ ਕਾਰਡੀਓਵਾਸਕੂਲਰ ਸਟੇਟਸ ਦੇ ਵਿੱਚ।
ਜੀ। ਤੇ ਬਲੱਡ ਕਦੋਂ ਚੜਾਇਆ ਜਾਂਦਾ?
ਜੇ ਕੰਪਰੋਮਾਈਜ਼ ਨਹੀਂ ਹੈ ਤਾਂ ਲੋੜ ਨਹੀਂ ਹੈ ਜੀ।
ਲੋੜ ਨਹੀਂ ਹੁੰਦੀ। ਡਾਕਟਰ ਸਾਹਿਬ, ਤੁਸੀਂ ਅੱਜ ਇੱਥੇ ਆ ਕੇ ਸਾਨੂੰ ਬਹੁਤ ਅੱਛੇ ਟਿਪਸ ਦਿੱਤੇ, ਬਹੁਤ ਹੀ ਅੱਛੇ ਨੌਲੇਜੇਬਲ ਚੀਜ਼ਾਂ ਸਰ ਨੇ ਸਾਡੇ ਦਰਸ਼ਕਾਂ ਨੂੰ ਦੱਸੀਆਂ। ਆਪਣੇ ਬਿਜ਼ੀ ਸ਼ਡਿਊਲ ਤੋਂ ਟਾਈਮ ਕੱਢ ਕੇ ਤੁਸੀਂ ਆਏ ਸਾਡੇ ਸਟੂਡੀਓ 'ਚ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਦਰਸ਼ਕੋ, ਤੁਹਾਡਾ ਸਾਰਿਆਂ ਦਾ ਵੀ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।